ਮਲਕਲ ਮੌਤ ਜਾ ਆਵਸੀ, ਸਭ ਦਰਵਾਜ਼ੇ ਭੰਨ, ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ, ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ। ਜਿਊਣਾ ਝੂਠ ਤੇ ਮਰਨਾ ਸੱਚ। ਬਿਲਕੁਲ ਜੀ, ਜੋ ਮੌਤ ਹੈ ਉਹ ਇੱਕ ਨਾ ਇੱਕ ਦਿਨ ਜ਼ਰੂਰ ਆਣੀ ਹੈ। ਇਸ ਨੂੰ ਇੱਕ ਸਟੋਰੀ ਨਾਲ ਸਮਝੋ ਕਿ ਇੱਕ ਆਦਮੀ ਜਿਸਨੇ ਇਹ ਸੋਚਿਆ ਕਿ ਮੈਂ ਕਦੀ ਵੀ ਮੌਤ ਨੂੰ ਜੋ ਮੌਕਾ ਨਹੀਂ ਦੇਵਾਂਗਾ ਕਿ ਜੋ ਮੌਤ ਆ ਉਹ ਮੈਨੂੰ ਆ ਜਾਵੇ, ਤਾਂ ਉਸਨੇ ਜਦੋਂ ਉਹਦੀ ਉਮਰ ਥੋੜ੍ਹੀ ਚਾਲੀ ਤੋਂ ਉੱਪਰ ਗਈ ਤਾਂ ਉਸਨੇ ਇਹ ਸੋਚਿਆ ਕਿ ਮੈਂ ਆਪਣਾ ਜੋ ਖਾਣ ਪੀਣ ਆ, ਉਹ ਜੋ ਵੀ ਚੀਜ਼ ਮੂੰਹ 'ਚ ਪਾਉਂਦਾ, ਡਾਕਟਰ ਉਸ ਨੂੰ ਚੈੱਕ ਕਰਦੇ ਉਸ ਚੀਜ਼ ਨੂੰ ਔਰ ਉਹਦੀ ਬਾਡੀ ਦਾ ਟੈਂਪਰੇਚਰ ਚੈੱਕ ਹੁੰਦਾ। ਉਸਨੇ ਆਪਣੇ ਆਪ ਨੂੰ ਇੱਕ ਸ਼ੀਸ਼ੇ ਦੇ ਮਹਿਲ ਦੇ ਵਿੱਚ ਰੱਖ ਲਿਆ। ਉਸਨੂੰ ਇਹ ਸੀ ਕਿ ਜਦੋਂ ਮੌਤ ਆਵੇਗੀ ਤਾਂ ਮੈਨੂੰ ਪਤਾ ਲੱਗ ਜਾਏਗਾ, ਸ਼ੀਸ਼ੇ ਦੇ ਵਿੱਚ ਸਾਫ਼ ਦਿਖੇਗੀ। ਤਾਂ ਉਹਦੇ ਰੂਮ ਘਰ ਦੇ ਵਿੱਚ ਜੋ ਵੀ ਚੀਜ਼ਾਂ ਪਈਆਂ ਸਨ ਉਹ ਬਹੁਤ ਸਾਫ਼ ਸੁਥਰੀਆਂ, ਹਰ ਰੋਜ਼ ਕਲੀਨ ਹੁੰਦੀਆਂ, ਕਿ ਕੋਈ ਚਾਂਸ ਨਹੀਂ ਸੀ ਕਿ ਇਸ ਜਗ੍ਹਾ 'ਤੇ ਜੋ ਮੌਤ ਆ ਉਹ ਆ ਸਕਦੀ। ਸੋ ਵੇਲਾ ਆ ਗਿਆ ਜੀ ਆਖਰੀ ਘੜੀ ਦਾ। ਜਦੋਂ ਆਖਰੀ ਘੜੀ ਆਈ ਤਾਂ ਸਭ ਕੁਝ ਨਾਰਮਲ, ਦਿਨ ਦੀ ਸ਼ੁਰੂਆਤ ਹੋਈ, ਜਿਸ ਤਰੀਕੇ ਦੇ ਨਾਲ ਉਹ ਖਾਣਾ ਖਾ ਰਿਹਾ ਸੀ, ਡਾਕਟਰਾਂ ਨੇ ਚੈੱਕਅਪ ਕੀਤਾ, ਸਭ ਕੁਝ ਨਾਰਮਲ ਸੀ, ਤਾਂ ਬਹੁਤ ਸ਼ਾਂਤੀ ਦਾ ਮਾਹੌਲ ਹੋਇਆ। ਤਾਂ ਜਦੋਂ ਉਹ ਬੰਦ ਕਮਰੇ ਦੇ ਵਿੱਚ ਸ਼ੀਸ਼ੇ 'ਚ ਬੈਠਾ ਤਾਂ ਅਚਾਨਕ ਜੋ ਸ਼ੀਸ਼ਾ ਉਹ ਤਿੜਕ ਗਿਆ। ਤਾਂ ਜਦੋਂ ਉਹ ਸ਼ੀਸ਼ਾ ਤਿੜਕਿਆ ਤਾਂ ਉਹਦੇ ਜੋ ਹਾਰਟ ਬੀਟ ਆ ਬਹੁਤ ਜ਼ਿਆਦਾ ਤੇਜ਼ ਹੋ ਗਈ। ਉਸਨੂੰ ਘਬਰਾਹਟ ਹੋਣ ਲੱਗੀ ਕਿਉਂਕਿ ਉਸਨੂੰ ਮਹਿਸੂਸ ਹੋਇਆ ਕਿ ਇਹ ਸ਼ੀਸ਼ਾ ਕਿਸ ਤਰੀਕੇ ਨਾਲ ਤਿੜਕਿਆ, ਕਿਤੇ ਮੈਨੂੰ ਮੌਤ ਤਾਂ ਨਹੀਂ ਆ ਗਈ। ਤਾਂ ਜਦੋਂ ਉਹ ਸ਼ੀਸ਼ਾ ਤਿੜਕਿਆ ਤਾਂ ਉਹ ਇਸ ਗੱਲ ਨੂੰ ਹੀ ਨਾ ਸਹਾਰ ਸਕਿਆ ਕਿ ਇਹ ਸ਼ੀਸ਼ਾ ਹੀ ਕਿਉਂ ਤਿੜਕ ਗਿਆ, ਕਿਤੇ ਮੌਤ ਨਾ ਆ ਜਾਵੇ। ਤਾਂ ਉਹੀ ਉਹਦੀ ਜੋ ਮੌਤ ਦਾ ਕਾਰਨ ਬਣਿਆ। ਮਤਲਬ ਕਿ ਜਦੋਂ ਮੌਤ ਨੇ ਆਉਣਾ ਹੈ ਤਾਂ ਉਹ ਇਹ ਨਹੀਂ ਦੇਖੂਗੀ ਕਿ ਤੁਸੀਂ ਮਹਿਲਾਂ ਦੇ ਵਿੱਚ ਰਹਿ ਰਹੇ ਹੋ, ਤੁਸੀਂ ਆਪਣੇ ਆਪ ਨੂੰ ਕਿੰਨਾ ਕੁ ਜ਼ਿਆਦਾ ਇੰਨਾ ਵਧੀਆ ਕੀਤਾ ਹੈ ਕਿ ਡਾਕਟਰ ਦੀ ਸਲਾਹ ਲੈ ਰਹੇ ਹੋ, ਖਾਣਾ ਖਾ ਰਹੇ ਹੋ, ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ ਆਪ ਨੂੰ ਪਾਲਿਆ ਹੈ। ਮੌਤ ਨੇ ਜ਼ਰੂਰ ਆਉਣਾ ਹੈ ਔਰ ਇਸ ਨੂੰ ਕਦੀ ਵੀ ਕੋਈ ਰੋਕ ਨਹੀਂ ਸਕਦਾ। ਜੇਕਰ ਮਰਨਾ ਸੱਚ ਹੈ ਤਾਂ ਕਿਉਂ ਅਸੀਂ ਆਪਣੀ ਟਾਈਮ ਨੂੰ ਵੇਸਟ ਕਰ ਰਹੇ ਹਾਂ? ਕਿਉਂ ਅਸੀਂ ਝੂਠੇ ਮੂਠੇ ਦੇ ਜੋ ਰਿਸ਼ਤੇਦਾਰੀਆਂ ਜਾਂ ਆਮ ਲੋਕ ਨੇ ਉਹਨਾਂ ਦੇ ਵਿੱਚ ਹੀ ਉਲਝੇ ਹੋਏ ਹਾਂ? ਅਸੀਂ ਆਪਣੀ ਜ਼ਿੰਦਗੀ ਦੇ ਮਕਸਦ ਨੂੰ ਪਹਿਚਾਨੀਏ, ਕਿਉਂਕਿ ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਮਕਸਦ ਨੂੰ ਨਾ ਪਹਿਚਾਨਿਆ, ਮੌਤ ਨੇ ਤਾਂ ਆਉਣਾ ਆਉਣਾ, ਤਾਂ ਫਿਰ ਸਾਡੇ ਜੀਵਨ ਦਾ ਕੋਈ ਫਾਇਦਾ ਨਹੀਂ, ਕੋਈ ਸਾਨੂੰ ਯਾਦ ਨਹੀਂ ਕਰੇਗਾ ਜੇਕਰ ਅਸੀਂ ਕੋਈ ਕੌਮ ਵਾਸਤੇ, ਸਮਾਜ ਵਾਸਤੇ ਕੰਮ ਨਾ ਕੀਤਾ। ਕੌਮ ਸਮਾਜ ਤਾਂ ਬਹੁਤ ਦੂਰ ਦੀ ਗੱਲ, ਜੇਕਰ ਅਸੀਂ ਆਪਣੇ ਆਪ ਦੇ ਵਿੱਚ ਵੀ ਕੋਈ ਵਧੀਆ ਜੀਵਨ ਨਾ ਜੀਆ ਤੇ ਆਖਰੀ ਸਮੇਂ ਇਹ ਹੋਵੇਗਾ ਕਿ ਮੇਰਾ ਜਿੰਨਾ ਜ਼ਿੰਦਗੀ ਸੀ ਉਹ ਫਜ਼ੂਲ ਗਈ। ਸੋ ਹਮੇਸ਼ਾ ਹਰ ਦਿਨ ਇਸ ਤਰ੍ਹਾਂ ਜੀਓ ਕਿ ਜਿਵੇਂ ਆਖਰੀ ਦਿਨ ਅਸੀਂ ਕਿੰਨੇ ਕੁ ਵਧੀਆ ਟਾਈਮ ਸਪੈਂਡ ਕਰ ਸਕਦੇ ਹਾਂ, ਕਿੰਨੇ ਕੁ ਵਧੀਆ ਲੋਕਾਂ ਨੂੰ ਮਿਲ ਕੇ ਵਧੀਆ ਜੋ ਵਿਹਾਰ ਆ ਉਹ ਕਰ ਸਕਦੇ ਹਾਂ। ਇਹਦੇ ਨਾਲ ਸਾਡਾ ਜੋ ਜੀਵਨ ਬਹੁਤ ਵਧੀਆ ਚੱਲੇਗਾ।